ਇਮਾਮਵਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਉਹਦਾ ਬਹੁਤ ਹੀ ਗਲਤ ਰਵੱਈਆ ਸੀ।
ਥੋੜਾ ਸਾਰੇ ਬੈਠ ਜਾਓ ਨਾ ਤੇ ਵਧੀਆ ਵਧੀਆ ਗੱਲ ਹੋਣੀ ਆ। ਇੱਕ ਤੇ ਹਵਾ ਆਏਗੀ ਥੋੜੀ ਯਾਰ।
ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰਾਂ, ਰੋਜ਼ ਹੀ ਅੱਗ ਲੱਗੀ ਰਹਿੰਦੀ ਆ, ਮੈਂ ਕੀ ਕਰਾਂ, ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ, ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ 'ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ, ਕਿਉਂਕਿ ਕੱਲ੍ਹ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ, 4 ਤੋਂ 5 ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ। ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਅਨ ਮੰਗ ਹੈ। ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਰਤਾਰਾ ਕੀਤਾ, ਐਕਸੀਅਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ, ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ। ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋਲ ਕਿ ਇਹੋ ਜਿਹੇ ਜਿਹੜੇ ਅਫਸਰ ਆ, ਇਹ ਤੇ ਚਲੋ ਇਹ ਮਸਲਾ ਹੋ ਗਿਆ, ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ। ਸ਼ਹਿਜ਼ਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘੱਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉੱਥੇ ਪਹੁੰਚ ਗਿਆ ਮੌਕੇ ਤੇ, ਤੇ ਪਰ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ। ਮੈਂ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਐਕਸੀਅਨ ਨੂੰ ਤੇ ਐਸਈ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ। ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ, ਆਪਾਂ ਇਹਨਾਂ ਦੇ ਨਾਲ ਆ। ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਜੇ ਬੰਦਿਆਂ ਦੀ ਲੋੜ ਆ, ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਜਾਂ ਜੰਦਰਾ ਲਾਉਣਾ ਪਿਆ ਤਾਂ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਗਾਵਾਂਗਾ। ਸੋ ਜੋ ਵੀ ਕਾਰਵਾਈ ਕਰਨੀ ਹੈ ਇਹ ਕਰਨ, ਜੋ ਵੀ ਇਹ ਕਹਿਣਗੇ, ਜੋ ਹੁਕਮ ਲਾਉਣਗੇ, ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ, ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ। ਕਿਸੇ ਦੀ ਸੁਣਵਾਈ ਨਹੀਂ ਹੈਗੀ। ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ, ਐਕਸੀਅਨ ਐਸਈ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨੇ। ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਆ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ। ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ, ਕੱਲ੍ਹ ਦੇਖਾਂਗਾ। ਕੋਈ ਨਹੀਂ, ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ, ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ। ਸੋ ਪਬਲਿਕ ਸਰਵੈਂਟ ਆ, ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹਨੂੰ ਜਿਹੜੀ ਮਿਲੀ ਆ, ਉਹਨੂੰ ਪਬਲਿਕ ਦੀ ਸੇਵਾ ਕਰੋ, ਨਾ ਕਿ ਇੱਕ ਆਪਣੇ ਅਫਸਰਸ਼ਾਹੀ ਦੇ ਇੱਥੇ ਤਾਨਾਸ਼ਾਹੀ ਜਿਹੜੀ ਆ ਉਹ ਤੁਸੀਂ ਕਰੋ। ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਨਿਕਲਣਗੇ, ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ।
8 ਵਜੇ, 8:15 ਵਜੇ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਗਏ ਆ। ਇਹ ਬਿੱਟੂ ਭਾਜੀ ਉੱਥੇ ਖੜੇ ਸੀ, ਇਹਨਾਂ ਦੀ ਦੁਕਾਨ ਖੁੱਲੀ ਸੀ। ਲਾਗੇ ਇੱਕ ਚੱਪਲਾਂ ਵਾਲੇ ਭਾਜੀ ਸੀ, ਉਹਨਾਂ ਦੀ ਦੁਕਾਨ ਖੁੱਲੀ ਸੀ। ਉਹਨਾਂ ਨੇ ਫੋਨ ਕੀਤਾ ਵੀ ਇੱਕ ਦੁਕਾਨ ਦੇ ਅੰਦਰ ਅੱਗ ਲੱਗੀ ਹੋਈ ਆ। ਉਸ ਬੰਦੇ ਨੇ ਆਣ ਕੇ ਆਪਣਾ ਸ਼ਟਰ ਖੋਲ੍ਹਿਆ ਵਾ ਤੇ ਅੱਗ ਇੰਨੀ ਭਾਗੀ ਕਿ ਪੰਜ ਦੁਕਾਨਾਂ ਨੂੰ ਨਾਲ ਨਾਲ ਅੱਗ ਪੈ ਗਈ, ਇੱਕ ਦੁਕਾਨ ਛੱਡ ਕੇ ਨਾਲ ਦੀ ਦੁਕਾਨ ਜਿਹੜੀ ਮੇਰੀ ਸੀ। ਅਸੀਂ ਪਿਛਲੇ ਦਿਨਾਂ ਤੋਂ ਵੇਖਦੇ ਪਏ ਹਾਂ ਵੀ ਸ਼ਹਿਰ ਦੀਆਂ ਕਦੀ ਪੰਜ ਦੁਕਾਨਾਂ ਸੜ ਗਈਆਂ, ਕਦੀ ਦੋ ਸੜ ਗਈਆਂ, ਕਦੀ ਇੱਕ ਸੜ ਗਈ। ਇਹ 2-3 ਮਹੀਨੇ ਦੇ ਵਿੱਚ ਹੀ ਏਡੇ ਏਡੇ ਵੱਡੇ ਇੰਸੀਡੈਂਟ ਹੋਏ ਆ। ਅਸੀਂ ਇਹੋ ਹੀ ਦੁਕਾਨਦਾਰ ਨੇ ਜਿਨ੍ਹਾਂ ਕੋਲੋਂ ਪੈਸੇ ਇਕੱਠੇ ਕਰਕੇ ਉਹਨਾਂ ਦੁਕਾਨਦਾਰਾਂ ਦੀ ਮਦਦ ਜਿਹੜੀ ਉਹ ਕੀਤੀ ਆ। ਇਹਦੇ ਵਿੱਚ ਕਿਸੇ ਨੇ ਕੋਈ ਬਿਜਲੀ ਬੋਰਡ ਨੇ ਨਹੀਂ ਮਦਦ ਕੀਤੀ, ਕਿਸੇ ਨੇ ਤਾਂ ਨਹੀਂ ਉਹ ਕੀਤੀ। ਜੇ ਅੱਜ ਅਸੀਂ ਦਫ਼ਤਰ ਆਏ ਆ ਰਿਕੁਐਸਟ ਕਰਨ ਵਾਸਤੇ ਵੀ ਸਾਡੀਆਂ ਤਾਰਾਂ ਬਦਲੋ, ਤੇ ਐਕਸੀਅਨ ਸਾਹਿਬ ਦਾ ਅੱਗਿਓਂ ਇੰਨਾ ਕੁ ਮਾੜਾ ਬੋਲਣਾ ਵੀ ਮੇਰੇ ਕਰਕੇ ਨਹੀਂ ਸੜੀ, ਜਦੋਂ ਫੰਡ ਹੋਣਗੇ ਉਦੋਂ ਅਸੀਂ ਜਿਹੜਾ ਬਦਲਾਂਗੇ। ਸਾਡੇ ਪ੍ਰਧਾਨ ਜੀ ਨੇ ਅੱਗੇ ਵੀ ਕਿਹਾ ਵਾ ਵੀ ਜੇ ਕੋਈ ਫੰਡਾਂ ਦੀ ਕਮੀ ਆ, ਅਸੀਂ ਕਰੋੜਾਂ ਰੁਪਈਏ ਦੁਕਾਨਾਂ ਤੇ ਲਾ ਕੇ ਬੈਠੇ ਆ, ਅਸੀਂ ਕੋਈ 5-5, 10-10 ਹਜ਼ਾਰ ਦੁਕਾਨਦਾਰ ਪਾ ਕੇ ਦੇ ਦਿਆਂਗੇ। ਅਸੀਂ ਦੇਣ ਨੂੰ ਤਿਆਰ ਆ, ਕਮੇਟੀ ਘਰ ਦੇਣ ਨੂੰ ਤਿਆਰ ਆ, ਅਸੀਂ ਦੇਣ ਨੂੰ ਤਿਆਰ ਆ। ਦੂਜੀ ਗੱਲ ਅਸੀਂ ਇਹ ਕਹਿੰਦੇ ਆ, ਵੇਖੋ ਇੱਥੇ ਕੋਈ ਰਾਜਨੀਤੀ ਨਹੀਂ ਗੀ। ਅਸੀਂ ਸ਼ਹਿਰ ਦੇ ਹਰ ਲੀਡਰ ਨੂੰ ਕਹਿੰਦੇ ਆ ਵੀ ਦੁਕਾਨਦਾਰ ਦੇ ਨਾਲ ਆਣ ਕੇ ਇੱਥੇ ਚੌਂਕ ਦੇ ਵਿੱਚ ਜੇ ਅਸੀਂ ਬੈਠੇ ਆ ਤੇ ਸਾਡਾ ਆਣ ਕੇ ਸਾਥ ਦਿਓ। ਜੇ ਅਸੀਂ ਦੁਕਾਨਦਾਰ ਹੈਗੇ ਆ ਤੇ ਤੁਸੀਂ ਲੀਡਰ ਹੈਗੇ ਹੋ। ਜੇ ਅਸੀਂ ਦੁਕਾਨਦਾਰ ਅਸੀਂ ਨਹੀਂ ਰਵਾਂਗੇ ਤੇ ਤੁਹਾਡੀਆਂ ਲੀਡਰੀਆਂ ਕਿਸੇ ਤੇ ਨਹੀਂ ਚੱਲਣੀਆਂ। ਇੱਥੇ ਆਣ ਕੇ ਬੈਠੋ। ਜੇ ਕੋਈ ਇੱਕ ਸਾਡੇ ਨਾਲ ਆਣ ਕੇ ਬੈਠਾ ਤੇ ਅਸੀਂ ਸ਼ਹਿਰ ਦੇ ਹਰ ਲੀਡਰ ਨੂੰ, ਹਰ ਪਾਰਟੀ ਦੇ ਲੀਡਰ ਨੂੰ ਕਹਿੰਦੇ ਆ ਵੀ ਸਾਡੇ ਨਾਲ ਆਣ ਕੇ ਇੱਥੇ ਬੈਠੋ ਤੇ ਸਾਡਾ ਸਾਥ ਦਿਓ। ਜੇ ਸਾਡੀਆਂ ਦੁਕਾਨਾਂ ਸੜ ਜਾਂਦੀਆਂ, ਅਸੀਂ ਕਿਹਾਏ ਜੋਗੇ ਨਹੀਂ ਰਹਿਣਾ। ਜਦੋਂ ਸਾਡੇ ਘਰਾਂ 'ਚ ਫੋਨ ਆਏ ਆ, ਸਾਡੇ ਘਰਦਿਆਂ ਦਾ ਕੀ ਰੋ ਰੋ ਕੇ ਬੁਰਾ ਹਾਲ ਸੀ। ਐਕਸੀਅਨ ਸਾਹਿਬ ਉੱਥੇ ਆਣ ਕੇ ਤੁਸੀਂ ਵੇਖਦੇ ਜਾਂ ਹੁਣ ਵੇਖੋ ਬਾਜ਼ਾਰਾਂ ਦੇ ਵਿੱਚ ਕੀ ਹਾਲ ਆ। ਤੇ ਧਰਨਾ ਉਦੋਂ ਚੁੱਕਿਆ ਜਾਊਗਾ ਜਦੋਂ ਐਕਸੀਅਨ ਸਾਹਿਬ ਇੱਥੇ ਆਣ ਕੇ ਪਹਿਲੋਂ ਸੌਰੀ ਫੀਲ ਕਰਨ ਕਿ ਮੈਂ ਗਲਤ ਲਫ਼ਜ਼ ਬੋਲਿਆ, ਤੇ ਨਾਲ ਸਾਨੂੰ ਉੱਥੇ ਕਹਿਣ ਅਸੀਂ ਦੁਕਾਨਦਾਰ ਤਦ ਤੱਕ ਦੁਕਾਨਾਂ ਨਹੀਂ ਖੋਲ੍ਹਣੀਆਂ ਜਦ ਤੱਕ ਮੇਨ ਤਾਰ ਨਹੀਂ ਬਦਲੀ ਜਾਂਦੀ। ਜਿਹੜੀ ਮੇਨ ਤਾਰ ਕੇਬਲ ਆ, ਉਹ ਨਹੀਂ ਬਦਲੀ ਜਾਂਦੀ। ਜੇ ਨਹੀਂ ਵੀ ਬਦਲਦੇ ਤੇ ਅਸੀਂ ਬਾਜ਼ਾਰ ਦੀ ਬੱਤੀ ਬੰਦ ਰਹਿਣ ਦਿਆਂਗੇ। ਅਸੀਂ ਤਾਰਾਂ ਨਹੀਂ ਪੈਣ ਦੇਣੀਆਂ, ਜੋੜ ਨਹੀਂ ਪੈਣ ਦੇਣੇ। ਹੁਣ ਜੋੜਾਂ ਦਾ ਐਂਡ ਹੋ ਗਿਆ, ਅੱਤ ਹੋ ਗਈ ਆ। ਅਸੀਂ ਫੇਰ ਐਕਸੀਅਨ ਸਾਹਿਬ ਨੂੰ ਕਵਾਂਗੇ ਵੀ ਆਪਣੀ ਕੁਰਸੀ ਦਾ ਨਜਾਇਜ਼ ਫਾਇਦਾ ਨਾ ਚੁੱਕੋ, ਇੱਥੇ ਆਓ ਤੇ ਲੋਕਾਂ ਦੀ ਗੱਲ ਸੁਣੋ, ਲੋਕਾਂ ਵਾਸਤੇ ਤੁਸੀਂ ਬੈਠੇ ਦੇ ਹੋ।
ਦੋ ਗੱਲ ਕਹੀ ਵੀ ਤੁਸੀਂ ਫੋਨ ਨਹੀਂ ਚੱਕਦਾ, ਚੁੱਕਿਆ, ਇਸ ਦੇ ਗੱਲ ਨਹੀਂ ਕੀਤੀ।
ਨਹੀਂ, ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ। ਰਾਤੀ ਕੋਈ ਮੰਦਭਾਗੀ ਘਟਨਾ ਹੋਈ ਹੈ, ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ, ਸਾਡੀਆਂ ਕੇਬਲਾਂ ਇੱਕ ਸਾਈਡ ਤੇ ਹੈ। ਪਰ ਚਲੋ ਬੰਦੇ ਦਾ ਨੁਕਸਾਨ ਹੋਇਆ, ਉਹ ਬੜੀ ਮਾੜੀ ਗੱਲ ਹੈ। ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ। ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ, ਆਲਰੇਡੀ ਐਸਟੀਮੇਟ ਪਾਸ ਹੈ। ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਅਸੀਂ 50 ਦੀਆਂ ਕਰ ਰਹੇ, 50 ਦੀਆਂ 95 ਕਰਾਂਗੇ। ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ, ਐਸਟੀਮੇਟ ਸਾਡੇ ਪਾਸ ਹੈ, ਸਮਾਨ ਡਰਾ ਹੋਏ ਹੋਇਆ, ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਂਗੇ।
ਇਹਨਾਂ ਦਾ ਕਹਿਣਾ ਬਿਜਲੀ ਬੋਰਡ ਦੀ ਅਣਗਹਿਲੀ ਕਰੇ ਸ਼ਾਰਟ ਸਰਕਟ ਹੋਇਆ ਤਾਂ ਅੱਗ ਲੱਗੀ ਆ।
ਨਹੀਂ, ਦੇਖੋ, ਉਹ ਤਾਂ ਤੁਸੀਂ ਨਿਰਪੱਖ ਇਨਕੁਆਇਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ। ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁਟ ਆਈ, ਮੈਂ ਆਪ ਮੌਕੇ ਤੇ ਨਹੀਂ ਗਿਆ, ਜੋ ਮੇਰੇ ਕੋਲ ਰਿਪੋਰਟ ਆਈ ਹੈ, ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਹੈ ਨਹੀਂ, ਮੀਟਰ ਦੂਜੀ ਪਾਸੇ, ਮੀਟਰ ਦੂਜੇ ਸਾਈਡ ਲੱਗਾ ਹੋਇਆ।
ਇਹਨਾਂ ਦਾ ਇਲਜ਼ਾਮ ਹੈ ਕਿ ਤੁਹਾਡੇ ਵੱਲੋਂ ਅਪਸ਼ਬਦੀ ਵੀ ਬੋਲੀ ਗਈ ਹੈ ਦੁਕਾਨਦਾਰ ਨਾਲ ਜੀ।
ਨਹੀਂ, ਮੇਰੇ ਵੱਲੋਂ ਨਹੀਂ। ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ, ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ। ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ, ਨਹੀਂ ਬੋਲਣਾ, ਨਹੀਂ ਬੋਲਣਾ ਚਾਹੀਦਾ।
ਇੱਕ ਜਲਵਾ ਚੌਂਕ 'ਚ ਤਾਰ ਟੁੱਟੀ ਵੀ ਕੇਬਲ ਵੱਡੀ, 2 ਮਹੀਨੇ ਹੋ ਗਏ ਪਾਣੀ 'ਚ ਪਈ ਆ, ਉਹ ਕੀ ਡੀਕਣ ਵੀ ਬੰਦੇ ਮਰਨਗੇ ਫਿਰ ਕੋਈ ਕਾਰਵਾਈ ਕਰਨੀ ਹੈ?
ਉਹ ਚੈੱਕ ਕਰਵਾ ਦਿੰਦੇ ਆ।
ਉਹ 2 ਮਹੀਨੇ ਦੀ ਪਈ ਆ।
ਐਕਸੀਅਨ ਸਾਹਿਬ, ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੀ ਅੰਦਰ ਜੇ ਹੋਦੀ ਆ ਤੇ ਉੱਥੇ ਗੱਡੀ ਤੇ ਪਹੁੰਚਣੀ ਚਾਹੀਦੀ।
ਜਦੋਂ ਪਿਛਲੀ ਵਾਰੀ ਜਦੋਂ ਪਿਛਲੀ ਵਾਰੀ ਅੱਗ ਲੱਗੀ ਸੀ, ਉਦੋਂ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ।
ਪਰ ਆਪਾਂ ਕੀਤਾ ਕੁਝ ਨਹੀਂ ਉਹ ਪਾੜਾ ਸਾਹਿਬ ਦਾ ਆਇਆ, ਉਹ ਦੂਜੀ ਪਾਰਟੀ ਦੇ, ਇਸ ਕਰਕੇ ਆਪਾਂ ਤੇ ਲੱਦਿਆ ਸਮਾਨ ਵਾਪਸ ਭੇਜਤਾ।
ਉੱਥੇ ਨਹੀਂ, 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 ਗੱਲ ਸੁਣੋ। ਨਹੀਂ, ਨਹੀਂ, ਗੱਲ ਸੁਣੋ। ਨਹੀਂ, ਨਹੀਂ ਭਾਜੀ, ਨਹੀਂ, ਮੇਰੀ ਗੱਲ ਤਾਂ ਸੁਣੋ। ਇੱਦਾਂ ਦੀ ਗੱਲ ਨਹੀਂ।
ਸ਼ਹਿਜ਼ਾਦਾ ਨੰਗਲ ਸਮਾਨ ਆਇਆ।
ਨਹੀਂ, ਇੱਦਾਂ ਦੀ ਗੱਲ ਨਹੀਂ।
ਸ਼ਹਿਜ਼ਾਦਾ ਨੰਗਲ ਸਮਾਨ ਆਇਆ, ਇਹਨਾਂ ਨੇ ਲੱਦਿਆ ਸਮਾਨ ਉੱਥੇ ਟਰਾਂਸਫਾਰਮ ਤੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ।
ਪ੍ਰਧਾਨ ਜੀ, ਹੁਣੇ ਜਾ ਕੇ ਵੇਖੋ ਜਲਵਾ ਚੌਂਕ ਤਾਰ ਥੱਲੇ ਡਿੱਗੀ ਵੱਡੀ ਟੁੱਟ ਕੇ 2 ਮਹੀਨੇ ਦੀ।
ਤੁਸੀਂ ਉੱਥੇ ਕੀ ਵੇਖਣਾ, ਇੱਥੇ ਵੇਖ ਲਓ ਕੀ ਹਾਲਾਤ ਹੈ।
ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਹੈ।
ਐਕਸੀਅਨ ਸਾਹਿਬ, ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ, ਉਹ ਚ ਲਈ ਇਹਨਾਂ ਨੇ 50 ਦੀ ਕੇਬਲ, 50 ਦੀ ਜਿਹੜੀ ਕੇਬਲ ਆ ਉਹ ਸਫੀਸ਼ੀਐਂਟ ਨਹੀਂ ਹੈ।
ਨਹੀਂ, 50 ਦੀ ਅੱਗੇ ਪਈ ਦੀ ਹੈ।
ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ, 95 ਦੀ ਪਾਓ, ਤਾਂ ਜੋ ਬਾਰ-ਬਾਰ ਬਾਰ-ਬਾਰ ਜਿਹੜੀਆਂ ਘਟਨਾਵਾਂ, ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ 'ਚ, ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ, ਉਹਨੂੰ ਤਾਰਾਂ ਜਿਹੜੀਆਂ ਉਹ ਪਾਓ।
95 ਦੀ।
ਹੁਣ ਆਸ਼ਵਾਸਨ ਕੀ ਦਿੱਤਾ, ਕਿੰਨੇ ਦਿਨਾਂ 'ਚ ਕੰਮ ਕਰ ਰਹੇ ਹੋ ਸਰ?
ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ। ਬਾਕੀ ਇੱਕ ਹਫਤੇ ਦੇ ਵਿੱਚ ਕੰਮ ਸ਼ੁਰੂ ਕਰ ਦਿਆਂਗੇ।